ਆਪਾਂ ਜੁੜ ਗਏ ਆ ਜੀ ਮੌਸਮ ਪੰਜਾਬ ਦਾ ਵਿੱਚ, ਤੇ ਸਭ ਤੋਂ ਪਹਿਲੋਂ ਸਾਰਿਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ। ਨਾਨਕਸ਼ਾਹੀ ਸੰਮਤ ਦੇ ਅਨੁਸਾਰ ਅੱਜ ਚੇਤ ਇੱਕ ਚੇਤ ਨਵਾਂ ਸਾਲ ਸਿੱਖਾਂ ਦਾ। ਸਭ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਹੁਣ ਮੌਸਮ ਬਾਰੇ, ਤੇ ਮੌਸਮ ਦਾ ਇਹ ਆ ਵੀ ਹੁਣ ਤੋਂ ਲੱਗ ਕੇ, ਜਾਣੀ ਕਿ ਅੱਜ ਤੋਂ ਲੱਗ ਕੇ ਚੌਦਾਂ ਤਰੀਕ ਤੇ ਅਠਾਰਾਂ ਤਰੀਕ ਤੱਕ ਆਪਾਂ ਤੁਹਾਨੂੰ ਦੱਸਾਂਗੇ ਕਿ ਕੀ ਹੋਣਾ ਵਾ। ਇਸ ਵਕਤ ਲਗਭਗ ਛੇ ਵੱਜਣ ਵਾਲੇ ਆ, ਤੇ ਅੱਜ ਤੋਂ ਅਠਾਰਾਂ ਤਰੀਕ ਤੱਕ ਮੌਸਮ ਜਿਹੜਾ ਵਾ ਇਸੇ ਤਰ੍ਹਾਂ ਖੁਸ਼ਕ ਬਣਿਆ ਰਹੂਗਾ। ਕਿਸੇ ਵੀ ਕਿਸਮ ਦੀ ਕੋਈ ਵੀ ਹਵਾ ਜਾਂ ਬੱਦਲਵਾਈ ਹੋਣ ਦੀ ਕੋਈ ਸੰਭਾਵਨਾ ਨਹੀਂ। ਤੇ ਅਠਾਰਾਂ ਤਰੀਕ ਤੋਂ ਬਾਅਦ ਜਿਹੜਾ ਨਵੀਂ ਅਪਡੇਟ ਆਊਗੀ। ਤੇ ਜੇ ਕਿਸੇ ਵੀਰ ਭਰਾ ਕਿਸਾਨ ਨੇ ਕਣਕਾਂ ਨੂੰ ਪਾਣੀ ਲਾਉਣਾ ਵਾ ਜਾਂ ਸਪਰੇਅ ਕਰਨੀ, ਉਹ ਬੇਝਿਜਕ ਹੋ ਕੇ ਕਰ ਸਕਦਾ। ਕਿਸੇ ਵੀ ਕਿਸਮ ਦੀ ਕੋਈ ਵੀ ਹਵਾ ਜਾਂ ਬੱਦਲਵਾਈ ਦੀ ਸੰਭਾਵਨਾ ਨਹੀਂ ਅਠਾਰਾਂ ਤਰੀਕ ਤੱਕ, ਤੇ ਬਿਲਕੁਲ ਮੌਸਮ ਜਿਹੜਾ ਨਾਰਮਲ ਰਹੂਗਾ, ਕੋਈ ਵੀ ਬੱਦਲਵਾਈ ਨਹੀਂ ਰਹੂਗੀ। ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਹੁਣ ਦਿਨ ਲੱਗਾ ਵਾ, ਇਸੇ ਤਰ੍ਹਾਂ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੂਰਜ ਚਮਕੂਗਾ ਤੇ ਕੋਈ ਵੀ ਬੱਦਲਵਾਈ ਨਹੀਂ ਹੋਊਗੀ। ਤੇ ਇਹ ਸੀ ਮੌਸਮ ਦੀ ਜਾਣਕਾਰੀ। ਤੇ ਇੱਕ ਬੇਨਤੀ ਹੋਰ ਆ ਜੀ, ਸਾਡੇ ਜਿਹੜਾ ਚੈਨਲ ਆ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬਰਾਂ ਦੀ ਲੋੜ ਆ, ਵਿਊਆਂ ਦੀ ਲੋੜ ਆ ਤੇ ਵਾਚ ਟਾਈਮ ਦੀ ਲੋੜ ਆ। ਇਹ ਸਾਨੂੰ ਤੁਸੀਂ ਤੁਹਾਡੀ ਸਹਾਇਤਾ ਨਾਲ ਹੀ ਸਾਰਾ ਕੁਝ ਹੋ ਸਕਦਾ ਵਾ, ਤੇ ਵੱਧ ਤੋਂ ਵੱਧ ਸਾਡੀ ਸਪੋਰਟ ਕਰੋ। ਤੇ ਇਹ ਵੀਡੀਓ ਕੋਈ ਲਗਭਗ ਦੋ ਕੁ ਮਿੰਟਾਂ ਦੀ ਬਣ ਜਾਣੀ ਆ, ਕਿਉਂਕਿ ਪਹਿਲਾਂ ਸ਼ਾਰਟ ਪਾਉਂਦੇ ਹਾਂ ਤੇ ਹੁਣ ਅੱਜ ਕੋਈ ਜ਼ਿਆਦੀਆਂ ਬੇਨਤੀਆਂ ਕਰਨ ਕਰਕੇ ਦੋ ਮਿੰਟਾਂ ਦੀ ਵੀਡੀਓ ਅਸੀਂ ਬਣਾ ਰਹੇ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।